ਬਾਪੂ ਜੀ, ਹੁਣ ਕਿਵੇਂ ਦੀ ਤਿਆਰੀ ਆ? ਰਾਤ ਆਉਣੇ ਵਾਲੀ ਹੈ।
ਦੇਖੋ, ਗੱਲ ਇਹ ਆ, ਅਸੀਂ ਛੱਬੀ ਤਰੀਕ ਦੇ ਇੱਥੇ ਹੀ ਬੈਠੇ ਆ।
ਹੂੰ
ਸਾਡੀ ਤਿਆਰੀ ਤਾਂ ਬਿਲਕੁਲ ਫੁੱਲ ਆ। ਦੇਖੋ, ਡਾਂਗਾਂ ਦਾ ਗਰਾ ਲਾਇਆ ਪਿਆ ਹੈ।
ਹੂੰ
ਅਸੀਂ ਹੁਣ ਅੱਧੇ ਘੰਟੇ ਤੱਕ ਸਭ ਨੂੰ ਫੜਾ ਦੇਣੀ ਹੈ। ਅ ਮੈਂ ਵੀ ਬਹੁਤ ਦੇਰ ਹੋ ਗਈ ਅ, ਡਾਂਗ ਵਾਹੀ ਨਹੀਂ ਤੀ ਕਦੇ। ਹੁਣ ਮੇਰਾ ਵੀ ਥੋੜ੍ਹਾ ਦਿਲ ਐਂ ਕਰਦਾ ਹੈ ਵੀ ਹੁਣ ਮੌਕਾ ਮਿਲਿਆ ਸਾਨੂੰ ਵੀ ਜੇ ਕੋਈ ਇਹੋ ਜਿਹੀ ਹਰਕਤ ਇਸ ਪ੍ਰਸ਼ਾਸਨ ਨੇ ਜਾਂ ਇਹਨਾਂ ਨੇ ਕਰੀ ਨਾ, ਤਾਂ ਉਹ ਉਹਨਾਂ ਨੂੰ ਦੇਖ ਲਓ ਵੀ ਭੁਗਤਣੀ ਪਊਗੀ, ਉਹਨਾਂ ਨੂੰ ਮਤਲਬ ਮੂੰਹ ਦੀ ਖਾਣੀ ਪਊਗੀ।
ਹੂੰ ਹੂੰ
ਅਸੀਂ ਡੱਲੇਵਾਲ ਸਾਹਿਬ ਨੇ ਜਿਉਂਦੇ ਜਿਉਂਦੇ ਨਹੀਂ ਚੱਕਣ ਦੇਣਾ।
ਦੋ ਹਫ਼ਤਿਆਂ ਤੋਂ ਉੱਤੇ ਹੋ ਗਿਆ, ਪੁਲਿਸ ਦੀਆਂ ਆਲੇ ਦੁਆਲੇ ਹਲਚਲ ਜਿਹੜੀ ਵੱਧ ਜਾਂਦੀ ਹੈ, ਕਈ ਵਾਰੀ ਰਾਤ ਨੂੰ, ਕਈ ਵਾਰੀ ਦਿਨੇ। ਕਈ ਵਾਰੀ ਉਹਨਾਂ ਦੇ ਸੀਨੀਅਰ ਅਫੀਸਰ ਸਾਹਿਬਾਨ ਨੇ ਸਾਡੇ ਸੀਨੀਅਰ ਆਗੂਆਂ ਨਾਲ ਮੀਟਿੰਗਾਂ ਵੀ ਕੀਤੀਆਂ ਕਿ ਡੱਲੇਵਾਲ ਸਾਹਿਬ ਦਾ ਅਸੀਂ ਇਲਾਜ ਸ਼ੁਰੂ ਕਰਨਾ ਚਾਹੁੰਦੇ ਹਾਂ, ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਇੱਥੋਂ ਤੱਕ ਵੀ ਇੱਕ ਮੀਟਿੰਗ ਤਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਨਹੀਂ, ਅਸੀਂ ਸਖਤੀ ਕਰਾਂਗੇ।
ਹੂੰ
ਪਰ ਜਿੰਨੇ ਵੀ ਸਾਡੇ ਆਗੂ ਨੇ, ਵਰਕਰ ਨੇ, ਪੂਰੇ ਮੁਸਤੈਦ ਨੇ, ਸਾਰੀ ਪੂਰੀ ਫੋਰਮ ਦੇ ਆ। ਤੁਸੀਂ ਦੇਖੋ, ਇੱਥੇ ਡਾਂਗਾਂ ਡੂੰਗਾ ਫੜੀਆਂ ਸਾਰਿਆਂ ਨੇ, ਹੁਣੇ ਫੜ ਲੈਣਗੇ।
ਹਾਂ ਜੀ, ਹੁਣ ਅੱਗੇ ਘੰਟਾ ਕੁ ਹੋਰ ਬੀਤਣ ਤੋਂ ਕਾਇਮ ਹੋ ਜਾਣਾ ਸਾਰਿਆਂ ਨੇ।
ਹਾਂਜੀ ਹਾਂਜੀ, ਸਾਰੇ ਕਾਇਮ ਨੇ, ਭਾਵੇਂ ਬਜ਼ੁਰਗ ਨੇ, ਭਾਵੇਂ ਕੋਈ ਨੌਜਵਾਨ ਹੈ, ਸਾਰੇ ਕਾਇਮ ਨੇ।
ਹੂੰ।
ਅਸੀਂ ਕਿਸੇ ਵੀ ਹਾਲਤ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਇੱਥੋਂ ਚੁੱਕ ਕੇ ਨਹੀਂ ਲਿਜਾਣ ਦਿੰਦੇ। ਹਾਂ, ਸਾਨੂੰ ਮਾਰ ਕੇ ਸਾਡੀਆਂ ਲਾਸ਼ਾਂ ਤੋਂ ਹੀ ਲੰਘ ਕੇ ਪੁਲਿਸ ਚੁੱਕ ਲਵੇ, ਉਹ ਗੱਲ ਅਲੱਗ ਹੈ, ਨਹੀਂ ਤਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਕਿ ਐਵੇਂ ਆਈ ਪੁਲਿਸ ਤੇ ਚੁੱਕ ਕੇ ਲੈ ਗਈ।
ਇਹ ਹੁਣ ਤਾਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ, ਹੁਣ ਤਾਂ ਉਹਨਾਂ ਦੇ ਜਿਹੜੇ ਸੁਰ ਨੇ ਉਹ ਵੀ ਬਦਲ ਗਏ ਵੀ ਅਸੀਂ ਚੱਕਣਾ ਨਹੀਂ ਹੈ, ਅਸੀਂ ਬਸ ਠੀਕ ਆ, ਜਿਵੇਂ ਹੁਣ ਉਹਨਾਂ ਦੀ ਮਰਜ਼ੀ ਆ ਭਾਈ ਉਵੇਂ। ਉਹਨਾਂ ਨੂੰ ਪਤਾ ਵੀ ਚੱਕਣ ਤਾਂ ਦੇਣਾ ਨਹੀਂ। ਇਹ ਵੀ ਇੱਕ ਗੱਲ ਹੈ ਨਾ, ਜਦੋਂ ਪੂਰਾ ਜ਼ੋਰ ਲੱਗ ਗਿਆ ਫੇਰ ਉਹਨਾਂ ਨੇ ਕਰਿਆ। ਕੋਸ਼ਿਸ਼ਾਂ ਤਾਂ ਉਹਨਾਂ ਨੇ ਚਾਰ ਪੰਜ ਵਾਰ ਕਰ ਲਈਆਂ ਕਈ ਰਾਤਾਂ 'ਚ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਜਦੋਂ ਆ ਬੰਦ ਦਾ ਸੱਦਾ ਦਿੱਤਾ ਸੀ, ਪੰਜਾਬ ਬੰਦ ਦਾ, ਉਹਦੇ ਵਿੱਚ ਹਰ ਵਰਗ ਨੇ ਸਾਥ ਦਿੱਤਾ ਜੀ, ਭਾਵੇਂ ਕੋਈ ਦੁਕਾਨਦਾਰ ਹੈ, ਪੈਟਰੋਲ ਪੰਪ ਵਾਲੇ ਨੇ, ਇੱਥੋਂ ਤੱਕ ਕਿ ਆਪਣੇ ਪ੍ਰਾਈਵੇਟ ਹਸਪੀਟਲ ਜਿਨ੍ਹਾਂ ਕੋਲੇ ਕੋਈ ਨਹੀਂ ਮਰੀਜ਼ ਸੀ, ਉਸ ਦਿਨ ਉਹਨਾਂ ਨੇ ਵੀ ਬੰਦ ਰੱਖਿਆ।
ਹਾਂਜੀ, ਉਹੀ ਬੰਦ ਨੇ ਹੀ ਜੜ੍ਹਾਂ ਹਿਲਾਈਆਂ ਨੇ ਜੀ ਇਹਨਾਂ ਦੀਆਂ।
ਬੰਦ ਨੇ ਇਹਨਾਂ ਨੇ ਸਾਰੇ ਜਿਹੜੇ ਸਰਕਾਰ ਦੀਆਂ ਜੜ੍ਹਾਂ ਹਿਲਾਤੀਆਂ ਨੇ, ਪੰਜਾਬ ਸਰਕਾਰ ਦੀਆਂ ਤੇ ਸੈਂਟਰ ਸਰਕਾਰ ਦੀਆਂ, ਤੇ ਪੁਲਿਸ ਪ੍ਰਸ਼ਾਸਨ ਉਸੇ ਦਿਨ ਤੋਂ ਪਿੱਛੇ ਹਟਣ ਲੱਗ ਗਿਆ ਕਿ ਜੇ ਇੱਥੇ ਕੋਈ ਇਹੋ ਜਿਹੀ ਹਰਕਤ ਕਰਦੀ ਹੈ ਫੋਰਸ, ਤਾਂ ਪੂਰਾ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਜਾਣਗੇ ਕਿ ਇਹਨਾਂ ਨੂੰ ਸਾਂਭਣੇ ਮੁਸ਼ਕਲ ਹੋ ਜਾਣਗੇ। ਔਰ ਜੇ ਸੈਂਟਰ ਵੱਲੋਂ ਕੋਈ ਹਰਕਤ ਹੁੰਦੀ ਹੈ ਤਾਂ ਮੈਂ ਕਹਿੰਦਾ ਵੀ ਮੋਦੀ ਇਹ ਸਮਝ ਲਵੇ ਕਿ ਚੱਪਾ ਚੱਪਾ ਭਾਰਤ ਦਾ ਜਿਹੜਾ ਜੰਗ ਦਾ ਮੈਦਾਨ। ਆਪਣਾ ਜਿਹੜਾ ਡੀਐਨਏ ਹੈ ਪੰਜਾਬੀਆਂ ਦਾ, ਖਾਸ ਕਰ ਸਿੱਖਾਂ ਦਾ, ਭਾਵੇਂ ਲੜਾਈ ਕੋਈ ਵੀ ਹੋਈ ਹੈ, ਪਹਿਲਾਂ ਤੋਂ ਹੀ ਲੜਾਈ ਸਾਰੀ ਜਿਹੜੀ ਇਹ ਪੰਜਾਬ ਚੋਂ ਹੀ ਉੱਠੀ ਹੈ। ਇਹ ਲਹਿਰ, ਕੋਈ ਵੀ ਲਹਿਰ ਜਿਹੜੀ ਪੰਜਾਬ ਚੋਂ ਉੱਠੀ ਹੈ, ਇਸ ਕਰਕੇ ਇਹ ਲਹਿਰ ਵੀ ਪੰਜਾਬ ਚੋਂ ਉੱਠੀ ਹੈ ਔਰ ਪੰਜਾਬੀ ਪਿੱਛੇ ਨਹੀਂ ਹਟਦੇ। ਜੋ ਤੁਸੀਂ ਕਿਹਾ, ਕੋਈ ਵੀ ਨੇਤਾ ਕਿੱਡਾ ਵੀ ਬੜਾ, ਉਹਨਾਂ ਨੇ ਜਿਨ੍ਹਾਂ ਨੇ ਵੀ ਪੰਗਾ ਲਿਆ, ਉਹਨੂੰ ਉਹਦਾ ਖਮਿਆਜਾ ਭੁਗਤਣਾ ਪਿਆ। ਜਦੋਂ ਔਖਾ ਸਮਾਂ ਹੁੰਦਾ ਨਾ, ਕਹਿੰਦੇ ਹੁੰਦੇ ਆ ਵੀ ਔਖਾ ਸਮਾਂ ਹੀ ਪਛਾਣ ਕਰਾਉਂਦਾ ਆਪਣਾ ਕੌਣ ਹੈ ਤੇ ਬੇਗਾਨਾ ਕੌਣ ਹੈ। ਇਹ ਜਿਹੜੇ ਸਾਰੇ ਹੀ ਆਗੂ ਨੇ ਇੱਥੇ ਨਹੀਂ ਸ਼ਾਮਲ ਹੋ ਰਹੇ, ਇਹ ਸਰਕਾਰਾਂ ਦੇ ਏਜੰਟ ਨੇ, ਇਹ ਪੈਸਾ ਸਾਡੇ ਕਿਸਾਨਾਂ ਕੋਲੋਂ ਇਕੱਠਾ ਕਰਦੇ ਨੇ, ਫੰਡ ਕਿਸਾਨਾਂ ਤੋਂ ਲੈਂਦੇ ਨੇ, ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਵਰਤਦੇ ਨੇ। ਤੇ ਤੁਸੀਂ ਇਹਨਾਂ ਦੇ ਬਿਆਨ ਸੁਣਦੇ ਹੋ, ਜੋ ਸਰਕਾਰ ਦਾ ਮਨਸ਼ਾ, ਸਰਕਾਰ ਦੀ ਮਨਸ਼ਾ ਹੁੰਦੀ ਆ, ਉਹੋ ਜਿਹੇ ਬਿਆਨ ਇਹਨਾਂ ਤੋਂ ਉਹ ਦਵਾਉਂਦੇ ਨੇ।
ਪ੍ਰਸ਼ਾਸਨ ਆਉਂਦਾ ਹੈ, ਵਾਪਸ ਮੁੜ ਜਾਂਦਾ ਹੈ, ਆਉਂਦਾ ਵਾਪਸ, ਮੰਨ ਲਓ ਦੇਖ ਕੇ ਹੀ ਮੁੜ ਜਾਂਦਾ ਵੀ ਕਿਤੇ ਪੰਗਾ ਨਾ ਲੈ ਬੈਠੀਏ।
ਹਾਂਜੀ ਹਾਂ, ਇਹ ਥੋੜ੍ਹੇ ਦਿਨਾਂ ਤੋਂ ਪਹਿਲਾਂ ਹੀ ਇੱਥੇ ਦੋ ਤਿੰਨ ਅੱਠ ਦਸ ਗੱਡੀਆਂ ਪੁਲਿਸ ਦੀਆਂ ਇੱਧਰੋਂ ਆਈਆਂ ਸੀਗੀਆਂ, ਪਰ ਉਹ ਦੇਖ ਕੇ ਜਦ ਦੇਖਿਆ ਉਹਨਾਂ ਨੇ ਵੀ ਇੱਥੇ ਇਹਨਾਂ ਦਾ ਇਕੱਠ ਜ਼ਿਆਦਾ, ਬਹੁਤ ਜ਼ਿਆਦਾ ਇਕੱਠ ਹੈਗਾ, ਉਹ ਆਪਣੇ ਵਾਪਸ ਮੁੜ ਗਈਆਂ ਅਤੇ ਕੋਈ ਇਹੋ ਜਿਹੀ ਕੋਈ ਹਰਕਤ ਨਹੀਂ ਹੋਈ ਹੈਗੀ, ਵੇਖ ਵੂਖ ਕੇ ਮੁੜ ਜਾਂਦੀਆਂ।
ਹੂੰ
ਉਹਨਾਂ ਦੀ ਏਜੰਸੀਆਂ ਵੀ ਇੱਥੇ ਵਿੱਚ ਸਾਡੇ ਘੁੰਮਦੀਆਂ ਫਿਰਦੀਆਂ ਨੇ, ਉਹਨਾਂ ਉਹ ਉਹਨਾਂ ਨੂੰ ਰੋਜ਼ ਦੀ ਰੋਜ਼ ਜਿਹੜੀ ਖਬਰ ਆ ਸਾਡੀ ਜਾਂਦੀ ਹੋ ਜਾਂਦੀ। ਜਿਹੜਾ ਬੰਦਾ ਮਤਲਬ ਨਾਟਕੀਬਾਜ਼ ਹੋਵੇ ਨਾ, ਉਹ ਆਪਣੇ ਨਾਟਕ ਕਰਦੇ ਹੀ ਹੁੰਦਾ ਹੈਗਾ।
ਹੂੰ
ਇਹ ਨਾਟਕੀ ਬੰਦਾ ਹੈਗਾ, ਓਕਣੇ ਕਰਦਾ ਹੈਗਾ। ਸਾਨੂੰ ਕਿਆ ਪਤਾ ਵੀ ਇਹਨੇ ਕਿਤੇ ਡੋਰੀ ਕਸੀ ਹੈ ਕਿ ਨਹੀਂ ਕਸੀ ਹੈਗੀ ਆ। ਹੈਂ, ਜੇ ਜੇ ਹਾਂ ਜੇ ਡੋਰੀ ਕਸੀ ਹੁੰਦੀ ਨਾ ਤਾਂ ਸਾਡੇ ਦਰਦ ਨੂੰ ਜਾਣਦਾ ਹੁੰਦਾ ਇਹ।
ਵਿਆਹ ਜ਼ਰੂਰ ਹੋ ਗਿਆ ਸਾਰਿਆਂ ਦਾ।
ਜਾਂਦੀ ਜਿੱਧਰ ਮਰਜ਼ੀ ਜਾਂਦੀ, ਇਹਦੀ ਉਹ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਦੀ, ਉਹ ਜਿੱਧਰ ਮਰਜ਼ੀ ਜਾਂਦਾ, ਜੋ ਮਰਜ਼ੀ ਇਹਨੂੰ ਜਿਹੜਾ ਪ੍ਰਧਾਨ ਮੰਤਰੀ ਇਹਨੂੰ ਲਾ ਕੇ ਪਰਾਂ ਮਾਰਦਾ, ਚਾਹੇ ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰਦਾ। ਇਹ ਕਹਿੰਦਾ ਮੈਂ ਕਿਸਾਨਾਂ ਕੋਲ ਹੀ ਖੜ੍ਹਾ, ਫਿਰ ਜੱਟ ਦਾ ਪੁੱਤ ਆ ਇਹ, ਫਿਰ ਮੰਨਦੇ ਆ ਜੱਟ ਦਾ ਪੁੱਤ ਲਕੀਰ ਦਾ ਫਕੀਰ ਹੁੰਦਾ, ਉਹ ਤਾਂ ਲਕੀਰ ਕੱਢ ਦਿੰਦਾ ਵੀ ਆਪਾਂ ਤਾਂ ਖੜ੍ਹ ਗਏ ਹੁਣ ਜਿੱਧਰ ਖੜ੍ਹ ਗਏ।
ਹੂੰ ਇਹ ਦੋਨੇ ਪਾਸੇ ਰੱਖਦਾ।
ਇਹ ਦੋ
ਜਿਹੜਾ ਆਪਣਾ ਭਗਵੰਤ ਮਾਨ ਹੈ, ਉਹਨੇ ਬੱਸਾਂ ਬੰਦ ਕਰਾ ਤੀਆਂ ਵੀ ਕੱਲ੍ਹ ਨੂੰ ਬੱਸਾਂ ਨਹੀਂ ਚੱਲਣਗੀਆਂ। ਇਹੀ ਕਾਰਨ ਹੈ ਵੀ ਕਿਤੇ ਬੰਦੇ ਨਾ ਪਹੁੰਚ ਜਾਣ ਉੱਥੇ।
ਬਿਲਕੁਲ ਐਸੇ ਕਰਕੇ ਦੇਖੋ, ਇਹ ਜਿਹੜਾ ਜਿਹੜੀ ਸਾਡੀ ਸਰਕਾਰ ਹੈ ਨਾ ਪੰਜਾਬ ਦੀ, ਇਹ ਤੇ ਦੋਏ ਲੱਤਾਂ 'ਚ ਲੱਡੂ ਰੱਖਦੀ ਆ, ਉਹ ਤੋਂ ਵੀ ਡਰਦੀ ਆ, ਸਾਡੇ ਨਾਲ ਵੀ ਉਹ ਰੱਖਦੀ ਹੈਗੀ ਆ।
ਹੂੰ
ਪਰ ਬੱਸਾਂ ਬੰਦ ਕਰ ਲੂਗੀ, ਸਾਡੇ ਕੋਲ ਆਪਣੀਆਂ ਟਰਾਲੀਆਂ, ਆਪਣੇ ਸਾਧਨ ਹੈਗੇ, ਸਾਡੇ ਕੋਲ ਟਰੱਕ ਹੈਗੇ, ਸਾਡੇ ਕੋਲ ਆਪਣੇ ਸਾਧਨ ਹੈਗੇ, ਅਸੀਂ ਆਪਣੇ ਸਾਧਨਾਂ 'ਤੇ ਆ ਜਾਣਾ, ਪਹੁੰਚ ਜਾਣਾ।
ਨਹੀਂ, ਸਰਕਾਰ ਆਪਣੀਆਂ ਕੋਸ਼ਿਸ਼ਾਂ ਕਰ ਰਹੀ ਹੈ ਜਿੰਨੀਆਂ ਕੁ ਉਹ ਤੋਂ ਹੁੰਦੀਆਂ ਨੇ, ਉਹ ਦੋਨੇ ਪਾਸੇ ਰੱਖਦੇ ਨੇ ਵਿਚਾਲੇ ਜੇ ਬਣ ਕੇ।
ਹਾਂ, ਉਹਨਾਂ ਨੇ ਕਰਨੀ ਹੈ ਜੀ। ਉਹ ਦੁੱਧ ਦੋ ਭਗਵੰਤ ਮਾਨ ਦਾ ਤਾਂ ਉਹ ਕੰਮ ਹੈਗਾ ਵੀ ਦੋ ਹੱਥਾਂ 'ਚ ਲੱਡੂ ਰੱਖੇ ਪਏ ਆ, ਵੀ ਜਿੱਧਰ ਮਰਜ਼ੀ ਜੇ ਕੋਈ ਹੋ ਗਿਆ ਤਾਂ ਮੈਂ ਕਿਸਾਨਾਂ ਕੰਨੀ ਆ, ਜੇ ਕੋਈ ਹੋ ਗਿਆ।
ਹੂੰ
ਇਹ ਦੇਖੋ, ਇਹ ਪਹਿਲੀ ਗੱਲ ਤਾਂ ਜਿਹੜਾ ਸੁਪਰੀਮ ਕੋਰਟ ਦੇ ਆਰਡਰ ਨੇ, ਉਹ ਸੁਪਰੀਮ ਕੋਰਟ ਇੰਨਾ ਮਤਲਬ ਉਹ ਹੋਇਆ ਪਿਆ ਹੈਗਾ, ਇਹਨਾਂ ਤੋਂ ਤਾਂ ਪੁੱਛਦਾ ਹੈਗਾ ਵੀ ਕਿਆ ਫੈਸਲਾ ਕਰੀਏ। ਜਦ ਉਹ ਸਾਡੇ ਕੋਲ ਉਹ ਕਟਮਿਟ ਕਿਟਮਿਟ ਹੋਈ ਵੀ ਆ, ਸਾਨੂੰ ਲਿਖਤੀ ਦਿੱਤੇ ਹੋਏ ਆ ਬਈ ਸਾਡੇ ਕਾਨੂੰਨ ਆ ਜਿਹੜੇ ਵੀ ਇਹ ਮੈਂ ਲਾਗੂ ਕਰੂੰਗਾ। ਉਹ ਸੁਪਰੀਮ ਕੋਰਟ ਉਹਨੂੰ ਕਹੇ ਵੀ ਤੁਸੀਂ ਲਾਗੂ ਕਿਉਂ ਨਹੀਂ ਕਰਦੇ ਹੈਗੇ, ਜਾਂ ਤੁਸੀਂ ਲਿਖ ਕੇ ਦਿੱਤਾ ਹੋਇਆ, ਲਿਖ ਕੇ ਉੱਥੇ ਤੇ ਠਾਲਿਆ ਇਹਨਾਂ ਨੂੰ।
ਖਨੌਰੀ ਬਾਰਡਰ ਦੇ ਉੱਤੇ ਅਸੀਂ ਬੈਠੇ ਹਾਂ ਅਤੇ ਇੱਥੇ ਬਾਪੂ ਬੈਠੇ ਹੋਏ ਨੇ ਸਾਡੇ ਅਤੇ ਪੂਰਾ ਜੋਸ਼ ਹੈ। ਬਾਪੂ ਕਹਿ ਰਹੇ ਨੇ ਕਿ ਜਿਹੜਾ ਮਰਜ਼ੀ ਆ ਜਾਵੇ, ਡੱਲੇਵਾਲ ਸਾਹਿਬ ਨੂੰ ਇੱਥੋਂ ਕੋਈ ਚੱਕ ਨਹੀਂ ਸਕਦਾ ਤੇ ਅਸੀਂ ਜਿਹੜਾ ਮੋਰਚਾ ਜਿੱਤ ਕੇ ਜਾਣਾ। ਅਤੇ ਅਸੀਂ ਆਪਣੇ ਪ੍ਰਧਾਨ ਜੀ ਨਾਲ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਸਥਿਤੀ ਹੈ ਜੀ ਮੋਰਚੇ ਦੀ?
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੋਰਚਾ ਚੜ੍ਹਦੀ ਕਲਾ 'ਚ ਹੈ ਜੀ।
ਹਾਂਜੀ।
ਤਕਰੀਬਨ ਦੋ ਹਫ਼ਤਿਆਂ ਤੋਂ ਉੱਤੇ ਹੋ ਗਿਆ ਪੁਲਿਸ ਦੀਆਂ ਆਲੇ ਦੁਆਲੇ ਹਲਚਲ ਜਿਹੜੀ ਵੱਧ ਜਾਂਦੀ ਹੈ, ਕਈ ਵਾਰੀ ਰਾਤ ਨੂੰ, ਕਈ ਵਾਰੀ ਦਿਨੇ, ਕਈ ਵਾਰੀ ਉਹਨਾਂ ਦੇ ਸੀਨੀਅਰ ਅਫੀਸਰ ਸਾਹਿਬਾਨ ਨੇ ਸਾਡੇ ਸੀਨੀਅਰ ਆਗੂਆਂ ਨਾਲ ਮੀਟਿੰਗਾਂ ਵੀ ਕੀਤੀਆਂ ਕਿ ਡੱਲੇਵਾਲ ਸਾਹਿਬ ਦਾ ਅਸੀਂ ਇਲਾਜ ਸ਼ੁਰੂ ਕਰਨਾ ਚਾਹੁੰਦੇ ਹਾਂ, ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਇੱਥੋਂ ਤੱਕ ਵੀ ਇੱਕ ਮੀਟਿੰਗ ਤਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਨਹੀਂ ਅਸੀਂ ਸਖਤੀ ਕਰਾਂਗੇ, ਪਰ ਜਿੰਨੇ ਵੀ ਸਾਡੇ ਆਗੂ ਨੇ, ਵਰਕਰ ਨੇ, ਪੂਰੇ ਮੁਸਤੈਦ ਨੇ ਸਾਰੀ ਪੂਰੀ ਫੋਰਮ ਦੇ।
ਹੂੰ।
ਆ ਤੁਸੀਂ ਦੇਖੋ ਇੱਥੇ ਡਾਂਗਾਂ ਡੂੰਗਾ ਫੜੀਆਂ ਸਾਰਿਆਂ ਨੇ, ਹੁਣੇ ਫੜ ਲੈਣਗੇ।
ਹਾਂ ਜੀ, ਹੁਣ ਅੱਗੇ ਘੰਟਾ ਕੁ ਹੋਰ ਬੀਤਣ ਤੋਂ ਕਾਇਮ ਹੋ ਜਾਣਾ ਸਾਰਿਆਂ ਨੇ।
ਹਾਂਜੀ ਹਾਂਜੀ, ਸਾਰੇ ਕਾਇਮ ਨੇ, ਭਾਵੇਂ ਬਜ਼ੁਰਗ ਨੇ ਭਾਵੇਂ ਕੋਈ ਨੌਜਵਾਨ ਹੈ, ਸਾਰੇ ਕਾਇਮ ਨੇ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਇੱਥੋਂ ਚੁੱਕ ਕੇ ਨਹੀਂ ਲਿਜਾਣ ਦਿੰਦੇ। ਹਾਂ, ਸਾਨੂੰ ਮਾਰ ਕੇ ਸਾਡੀਆਂ ਲਾਸ਼ਾਂ ਤੋਂ ਹੀ ਲੰਘ ਕੇ ਪੁਲਿਸ ਚੁੱਕ ਲਵੇ ਉਹ ਗੱਲ ਅਲੱਗ ਹੈ, ਨਹੀਂ ਤਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਕਿ ਐਵੇਂ ਆਈ ਪੁਲਿਸ ਤੇ ਚੁੱਕ ਕੇ ਲੈ ਗਈ, ਇਸ ਤਰ੍ਹਾਂ ਨਹੀਂ ਹੋ ਸਕਦਾ।
ਨਹੀਂ, ਹੁਣ ਤਾਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ, ਹੁਣ ਤਾਂ ਉਹਨਾਂ ਦੇ ਜਿਹੜੇ ਸੁਰ ਨੇ ਉਹ ਵੀ ਬਦਲ ਗਏ ਵੀ ਅਸੀਂ ਚੱਕਣਾ ਨਹੀਂ ਹੈ, ਅਸੀਂ ਬਸ ਠੀਕ ਆ ਜਿਵੇਂ ਹੁਣ ਉਹਨਾਂ ਦੀ ਮਰਜ਼ੀ ਆ ਭਾਈ ਉਵੇਂ, ਉਹਨਾਂ ਨੂੰ ਪਤਾ ਵੀ ਚੱਕਣ ਤਾਂ ਦੇਣਾ ਨਹੀਂ। ਇਹ ਵੀ ਇੱਕ ਗੱਲ ਆ ਨਾ, ਜਦੋਂ ਪੂਰਾ ਜ਼ੋਰ ਲੱਗ ਗਿਆ ਫੇਰ ਉਹਨਾਂ ਨੇ ਕਰਿਆ ਕੋਸ਼ਿਸ਼ਾਂ ਤਾਂ ਉਹਨਾਂ ਨੇ ਚਾਰ ਪੰਜ ਵਾਰ ਕਰ ਲਈਆਂ ਕਈ ਰਾਤਾਂ 'ਚ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਜਦੋਂ ਆ ਬੰਦ ਦਾ ਸੱਦਾ ਦਿੱਤਾ ਸੀ ਪੰਜਾਬ ਬੰਦ ਦਾ, ਉਹਦੇ ਵਿੱਚ ਹਰ ਵਰਗ ਨੇ ਸਾਥ ਦਿੱਤਾ ਜੀ, ਭਾਵੇਂ ਕੋਈ ਦੁਕਾਨਦਾਰ ਹੈ, ਪੈਟਰੋਲ ਪੰਪ ਵਾਲੇ ਨੇ, ਇੱਥੋਂ ਤੱਕ ਕਿ ਆਪਣੇ ਪ੍ਰਾਈਵੇਟ ਹਸਪੀਟਲ ਜਿਨ੍ਹਾਂ ਕੋਲੇ ਕੋਈ ਨਹੀਂ ਮਰੀਜ਼ ਸੀ, ਉਸ ਦਿਨ ਉਹਨਾਂ ਨੇ ਵੀ ਬੰਦ ਰੱਖਿਆ।
ਹਾਂਜੀ। ਉਹੀ ਬੰਦ ਨੇ ਹੀ ਜੜ੍ਹਾਂ ਹਿਲਾਈਆਂ ਨੇ ਜੀ ਇਹਨਾਂ ਦੀਆਂ।
ਬੰਦ ਨੇ ਇਹਨਾਂ ਨੇ ਸਾਰੇ ਜਿਹੜੇ ਸਰਕਾਰ ਦੀਆਂ ਜੜ੍ਹਾਂ ਹਿਲਾਤੀਆਂ ਨੇ, ਪੰਜਾਬ ਸਰਕਾਰ ਦੀਆਂ ਤੇ ਸੈਂਟਰ ਸਰਕਾਰ ਦੀਆਂ, ਤੇ ਪੁਲਿਸ ਪ੍ਰਸ਼ਾਸਨ ਉਸੇ ਦਿਨ ਤੋਂ ਪਿੱਛੇ ਹਟਣ ਲੱਗ ਗਿਆ ਕਿ ਜੇ ਇੱਥੇ ਕੋਈ ਇਹੋ ਜਿਹੀ ਹਰਕਤ ਕਰਦੀ ਹੈ ਫੋਰਸ ਤਾਂ ਪੂਰਾ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਜਾਣਗੇ ਕਿ ਇਹਨਾਂ ਨੂੰ ਸਾਂਭਣੇ ਮੁਸ਼ਕਲ ਹੋ ਜਾਣਗੇ। ਔਰ ਜੇ ਸੈਂਟਰ ਵੱਲੋਂ ਕੋਈ ਹਰਕਤ ਹੁੰਦੀ ਹੈ ਤਾਂ ਮੈਂ ਕਹਿੰਦਾ ਵੀ ਮੋਦੀ ਇਹ ਸਮਝ ਲਵੇ ਕਿ ਚੱਪਾ ਚੱਪਾ ਭਾਰਤ ਦਾ ਜਿਹੜਾ ਜੰਗ ਦਾ ਮੈਦਾਨ ਬਣ ਜੂ। ਆਪਣਾ ਜਿਹੜਾ ਡੀ ਐਨ ਏ ਹੈ ਪੰਜਾਬੀਆਂ ਦਾ, ਖਾਸ ਕਰ ਸਿੱਖਾਂ ਦਾ, ਭਾਵੇਂ ਲੜਾਈ ਕੋਈ ਵੀ ਹੋਈ ਹੈ ਪਹਿਲਾਂ ਤੋਂ ਹੀ ਲੜਾਈ ਸਾਰੀ ਜਿਹੜੀ ਇਹ ਪੰਜਾਬ ਚੋਂ ਹੀ ਉੱਠੀ ਹੈ। ਇਹ ਲਹਿਰ, ਕੋਈ ਵੀ ਲਹਿਰ ਜਿਹੜੀ ਪੰਜਾਬ ਚੋਂ ਉੱਠੀ ਹੈ, ਇਸ ਕਰਕੇ ਇਹ ਲਹਿਰ ਵੀ ਪੰਜਾਬ ਚੋਂ ਉੱਠੀ ਹੈ ਔਰ ਪੰਜਾਬੀ ਪਿੱਛੇ ਨਹੀਂ ਹਟਦੇ। ਜੋ ਤੁਸੀਂ ਕਿਹਾ, ਕੋਈ ਵੀ ਨੇਤਾ ਕਿੱਡਾ ਵੀ ਬੜਾ, ਉਹਨਾਂ ਨੇ ਜਿਨ੍ਹਾਂ ਨੇ ਵੀ ਪੰਗਾ ਲਿਆ ਉਹਨੂੰ ਉਹਦਾ ਖਮਿਆਜਾ ਭੁਗਤਣਾ ਪਿਆ। ਨੌਜਵਾਨ ਸਾਡੇ ਨਾਲੋਂ ਸਿਆਣੇ ਨੇ, ਪੜ੍ਹੇ ਲਿਖੇ ਨੇ ਸਾਰੇ, ਬਹੁਤ ਇਸ ਗੱਲ ਨੂੰ ਸਾਡੇ ਨਾਲੋਂ ਸ਼ਾਇਦ ਵਧੀਆ ਤਰੀਕੇ ਨਾਲ ਸਮਝਦੇ ਨੇ। ਤੇ ਇਹ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਨੌਜਵਾਨੋ ਆਓ ਤੇ ਹੋਸ਼ ਰੱਖਿਓ ਕਾਇਮ, ਜੋਸ਼ ਵੀ ਜ਼ਰੂਰੀ ਆ, ਤੁਹਾਡਾ ਜਿਹੜਾ ਜੋਸ਼ ਹੈ ਉਹਦੀ ਅਸੀਂ ਕਦਰ ਕਰਦੇ ਹਾਂ। ਨੌਜਵਾਨ ਆ ਰਹੇ ਹੈ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਪਰ ਨਾਲ ਨਾਲ ਇਹ ਬੇਨਤੀ ਕਰਦੇ ਹਾਂ ਕਿ ਆਪਣਾ ਜਿਹੜਾ ਹੋਸ਼ ਹੈ ਉਹ ਕਾਇਮ ਰੱਖਿਓ, ਆਪਾਂ ਹੋਸ਼ ਨਹੀਂ ਗਵਾਉਣਾ।
ਜਿਹੜੀਆਂ ਦੂਜੀਆਂ ਪਾਰਟੀਆਂ ਜੀ ਅੜੀ ਕਰੀ ਬੈਠੇ ਨੇ ਜਿਹੜੇ ਆਗੂ, ਉਹਨਾਂ ਨੂੰ ਵੀ ਆਉਣਾ ਚਾਹੀਦਾ।
ਹਾਂਜੀ,
ਜਿਹੜੇ ਉਹਨਾਂ ਨਾਲ ਜੁੜੇ ਹੋਏ ਲੋਕ ਨੇ ਉਹ ਕਿਤੇ ਨਾ ਕਿਤੇ ਆ ਰਹੇ ਨੇ, ਉਹ ਆਪ ਮੁਹਾਰੇ ਵੀ ਆਉਣ ਲੱਗ ਗਏ ਨੇ ਕਿ ਜੇ ਸਾਡੇ ਲੀਡਰ ਨਹੀਂ ਜਾ ਰਹੇ ਤਾਂ ਅਸੀਂ ਤਾਂ ਚੱਲੀਏ।
ਮੇਰੀ ਡਿਊਟੀ ਉੱਥੇ ਪੰਡਾਲ 'ਚ ਹੁੰਦੀ ਆ ਦਿਨ 'ਚ, ਆਪਣਾ ਸਟੇਜ ਬਾਰਾਂ ਤੋਂ ਤਿੰਨ ਤੱਕ ਚੱਲਦੀ ਹੈ।
ਹੂੰ।
ਉਹਦੇ ਵਿੱਚ ਰੋਜ਼ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹੋ ਜਿਹੇ ਕਿਸਾਨ ਆਉਂਦੇ ਨੇ ਜਿਹੜੇ ਰੋਜ਼ ਉੱਥੇ ਲਿਖਾਉਂਦੇ ਨੇ ਕਿ ਮੈਂ ਉਗਰਾਹਾਂ ਜਥੇਬੰਦੀ ਨੂੰ ਛੱਡ ਕੇ ਆਇਆ, ਮੈਂ ਕਾਦੀਆਂ ਨੂੰ ਛੱਡ ਕੇ ਆਇਆ, ਤੇ ਕੋਈ ਕਹਿੰਦਾ ਮੈਂ ਲੱਖੋਵਾਲ ਨੂੰ ਛੱਡ ਕੇ ਆਇਆ। ਇੱਕ ਮੈਂ ਅਜੇ ਨਵਾਂ ਬੰਦੇ ਦਾ ਅਜੇ ਨਸ਼ਰ ਨਹੀਂ ਕਰੂੰਗਾ, ਲੱਖੋਵਾਲ ਨੂੰ ਉਹਨਾਂ ਇੱਕ ਜ਼ਿਲ੍ਹੇ ਦਾ ਆਗੂ ਵੱਡਾ ਉਹ ਛੱਡ ਕੇ ਆਇਆ ਤੇ ਕਹਿੰਦਾ ਅੱਜ ਕੱਲ੍ਹ ਨੂੰ, ਮਤਲਬ ਚਾਰ ਤਰੀਕ ਨੂੰ ਇੱਕ ਵੱਡਾ ਇਕੱਠ ਲੈ ਕੇ ਆਊਗਾ ਤੇ ਕੱਲ੍ਹ ਨੂੰ ਉਹ ਐਲਾਨ ਕਰਨਗੇ, ਕਹਿੰਦੇ ਕੱਲ੍ਹ ਤੱਕ ਮੇਰਾ ਨਾਂ ਹਜੇ ਨਾ ਲਿਓ, ਇਸ ਕਰਕੇ ਮੈਂ ਉਹਦਾ ਨਾਂ ਨਹੀਂ ਲਵਾਂਗਾ। ਤੇ ਇਹ ਜਿਹੜੇ ਆਗੂਆਂ ਦੀ ਤੁਸੀਂ ਗੱਲ ਕਰਦੇ ਹੋ, ਇਹ ਜਦੋਂ ਔਖਾ ਸਮਾਂ ਹੁੰਦਾ ਨਾ, ਕਹਿੰਦੇ ਹੁੰਦੇ ਆ ਵੀ ਔਖਾ ਸਮਾਂ ਹੀ ਪਛਾਣ ਕਰਾਉਂਦਾ ਆਪਣਾ ਕੌਣ ਹੈ ਤੇ ਬੇਗਾਨਾ ਕੌਣ ਹੈ। ਇਹ ਜਿਹੜੇ ਸਾਰੇ ਹੀ ਆਗੂ ਨੇ ਇੱਥੇ ਨਹੀਂ ਸ਼ਾਮਲ ਹੋ ਰਹੇ, ਇਹ ਸਰਕਾਰਾਂ ਦੇ ਏਜੰਟ ਨੇ। ਇਹ ਪੈਸਾ ਸਾਡੇ ਕਿਸਾਨਾਂ ਕੋਲੋਂ ਇਕੱਠਾ ਕਰਦੇ ਨੇ, ਫੰਡ ਕਿਸਾਨਾਂ ਤੋਂ ਲੈਂਦੇ ਨੇ, ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਵਰਤਦੇ ਨੇ। ਤੇ ਤੁਸੀਂ ਇਹਨਾਂ ਦੇ ਬਿਆਨ ਸੁਣਦੇ ਹੋ, ਜੋ ਸਰਕਾਰ ਦਾ ਮਨਸ਼ਾ, ਸਰਕਾਰ ਦੀ ਮਨਸ਼ਾ ਹੁੰਦੀ ਆ, ਉਹੋ ਜਿਹੇ ਬਿਆਨ ਇਹਨਾਂ ਤੋਂ ਉਹ ਦਵਾਉਂਦੇ ਰਹਿੰਦੇ ਨੇ।
ਤੇ ਜਿਹੜੇ ਹੁਣ ਕਿਸਾਨ ਆਪਾਂ ਇਕੱਠੇ ਹੋਏ ਆ ਸਾਰੇ, ਤੇ ਬਾਪੂ ਕੋਲ ਵੀ ਡਾਂਗ ਫੜੀ ਹੋਈ ਆ, ਮੈਨੂੰ ਲੱਗਦਾ ਵੀ ਤਿਆਰ ਵੀ ਹੋ ਗਿਆ ਬਾਪੂ। ਮੈਂ ਬਾਪੂ ਨੂੰ ਪੁੱਛਣਾ ਚਾਹੂੰਗਾ, ਬਾਪੂ ਜੀ ਹੁਣ ਕਿਵੇਂ ਦੀ ਤਿਆਰੀ ਆ, ਰਾਤ ਆਉਣੇ ਵਾਲੀ ਹੈ?
ਦੇਖੋ ਗੱਲ ਇਹ ਆ, ਅਸੀਂ ਛੱਬੀ ਤਰੀਕ ਦੇ ਇੱਥੇ ਹੀ ਬੈਠੇ ਆ, ਸਾਡੀ ਤਿਆਰੀ ਤਾਂ ਬਿਲਕੁਲ ਫੁੱਲ ਆ। ਦੇਖੋ ਡਾਂਗਾਂ ਦਾ ਗਰਾ ਲਾਇਆ ਪਿਆ ਹੈ, ਅਸੀਂ ਹੁਣ ਅੱਧੇ ਘੰਟੇ ਤੱਕ ਸਭ ਨੂੰ ਫੜਾ ਦੇਣੀ ਹੈ। ਮੈਂ ਵੀ ਬਹੁਤ ਦੇਰ ਹੋ ਗਈ ਡਾਂਗ ਬਾਹੀ ਨਹੀਂ ਤੀ ਕਦੇ, ਹੁਣ ਮੇਰਾ ਵੀ ਥੋੜ੍ਹਾ ਦਿਲ ਐਂ ਕਰਦਾ ਹੈ ਵੀ ਹੁਣ ਮੌਕਾ ਮਿਲਿਆ ਸਾਨੂੰ ਵੀ ਜੇ ਕੋਈ ਇਹੋ ਜਿਹੀ ਹਰਕਤ ਇਸ ਪ੍ਰਸ਼ਾਸਨ ਨੇ ਜਾਂ ਇਹਨਾਂ ਨੇ ਕਰੀ ਨਾ, ਤਾਂ ਉਹਨਾਂ ਨੂੰ ਦੇਖ ਲਓ ਵੀ ਭੁਗਤਣੀ ਪਊਗੀ, ਉਹਨਾਂ ਨੂੰ ਮਤਲਬ ਮੂੰਹ ਦੀ ਖਾਣੀ ਪਊਗੀ। ਅਸੀਂ ਡੱਲੇਵਾਲ ਸਾਹਿਬ ਨੇ ਜਿਉਂਦੇ ਜਿਉਂਦੇ ਨਹੀਂ ਚੱਕਣ ਦਿੰਦੇ ਹੈਗੇ। ਅਸੀਂ ਆਪਣੀਆਂ ਤਿਆਰੀਆਂ ਪੂਰੀਆਂ ਰੱਖੀਆਂ ਹੋਈਆਂ, ਪੂਰੇ ਸਾਡੇ ਪਹਿਰੇ ਲੱਗਦੇ ਆ। ਦੋ ਢਾਈ ਸੌ ਬੰਦਾ ਸਾਡਾ ਉੱਥੇ ਜਿੱਥੇ ਆਪਣਾ ਬਾਰਡਰ ਚਾਰ ਨੰਬਰ ਲਾਇਆ ਹੋਇਆ ਸਾਡਾ ਨਾਕਾ ਉੱਥੇ ਹੁੰਦਾ। ਬਾਕੀ ਹਰ ਜਗ੍ਹਾ ਤੇ ਅਸੀਂ ਵੀਹ ਪੱਚੀ ਬੰਦਿਆਂ ਦੀ ਹਰ ਇੱਕ ਧੂਣੇ ਦੇ ਉੱਤੇ ਡਿਊਟੀ ਲਾਈ ਹੋਈ ਆ, ਸਾਰੇ ਤਾਇਨਾਤ ਰਹਿੰਦੇ ਆ। ਅਸੀਂ ਪੂਰਾ ਆਪਣਾ ਉਹਦੇ ਨਾਲ ਚੱਲਾਂਗੇ।
ਨੌਜਵਾਨ ਕਿੰਨੇ ਕੁ ਨੇ ਉਰੇ?
ਦੇਖੋ ਨੌਜਵਾਨ ਆ ਜਿਹੜੇ ਬਹੁਤ ਸਮਝਦਾਰ ਨੇ ਹੁਣ, ਇਹੋ ਜਿਹੀ ਗੱਲ ਨਹੀਂ ਹੈਗੀ। ਨੌਜਵਾਨਾਂ ਨੇ ਤਾਂ ਇੱਥੇ ਮਤਲਬ ਹੁਣ ਦੇਖਦਾ ਹੁਣ ਤੇ ਪਹਿਰੇ ਤੇ ਬੈਠ ਜਾਣਾ। ਸਾਨੂੰ ਇਹ ਬਾਰ-ਬਾਰ ਕਹੀ ਜਾਂਦੇ ਤੁਸੀਂ ਤਾਂ ਪੈ ਜਾਓ, ਥੋੜ੍ਹਾ ਚਿਰ ਪੈ ਲਓ, ਤੁਸੀਂ ਸਾਰਾ ਦਿਨ ਦੇ ਬੈਠਦੇ ਆ ਇੱਥੇ, ਪਰ ਅਸੀਂ ਫਿਰ ਵੀ ਉਹਨਾਂ ਦੇ ਨਾਲ ਸਾਥ ਦਿੰਦੇ ਹਾਂ ਵੀ ਕੋਈ ਬੱਚਾ ਸਾਡਾ ਕੋਈ ਮਤਲਬ ਕੋਈ ਐਸੀ ਐਸੀ ਗਲਤੀ ਨਾ ਕਰ ਬੈਠੇ, ਪਰ ਉਹਨਾਂ ਦੀਆਂ ਤਿਆਰੀਆਂ ਪੂਰੀਆਂ ਨੇ। ਅਸੀਂ ਆਪਣਾ ਦੇਖੋ
ਪ੍ਰਸ਼ਾਸਨ ਆਉਂਦਾ ਹੈ ਵਾਪਸ ਮੁੜ ਜਾਂਦਾ ਹੈ, ਆਉਂਦਾ ਵਾਪਸ, ਉਹ ਦੇਖ ਕੇ ਹੀ ਮੁੜ ਜਾਂਦਾ ਵੀ ਪੰਗਾ ਨਾ ਲੈ ਬੈਠੀਏ।
ਹਾਂਜੀ, ਇਹ ਥੋੜੇ ਦਿਨਾਂ ਤੋਂ ਪਹਿਲਾਂ ਹੀ ਇੱਥੇ ਦੋ ਤਿੰਨ ਅੱਠ ਦਸ ਗੱਡੀਆਂ ਪੁਲਿਸ ਦੀਆਂ ਇੱਧਰੋਂ ਆਈਆਂ ਸੀਗੀਆਂ, ਪਰ ਉਹ ਦੇਖ ਕੇ ਜਦ ਦੇਖਿਆ ਉਹਨਾਂ ਨੇ ਵੀ ਇੱਥੇ ਇਹਨਾਂ ਦਾ ਇਕੱਠ ਜ਼ਿਆਦਾ, ਬਹੁਤ ਜ਼ਿਆਦਾ ਇਕੱਠ ਹੈਗਾ, ਉਹ ਆਪਣੇ ਵਾਪਸ ਮੁੜ ਗਈਆਂ ਤੇ ਕੋਈ ਇਹੋ ਜਿਹੀ ਕੋਈ ਹਰਕਤ ਨਹੀਂ ਹੋਈ ਹੈਗੀ, ਬੇਬੂ ਕੇ ਮੁੜ ਜਾਂਦੀਆਂ। ਉਹਨਾਂ ਦੀ ਏਜੰਸੀਆਂ ਵੀ ਇੱਥੇ ਵਿੱਚ ਸਾਡੇ ਘੁੰਮਦੀਆਂ ਫਿਰਦੀਆਂ ਨੇ, ਉਹਨਾਂ ਉਹ ਉਹਨਾਂ ਨੂੰ ਰੋਜ਼ ਦੀ ਰੋਜ਼ ਜਿਹੜੀ ਖਬਰ ਆ ਸਾਡੀ ਜਾਂਦੀ ਹੋ ਜਾਂਦੀ ਆ।
ਉਹ ਤਾਂ ਉਹਨਾਂ ਨੂੰ ਤਾਂ ਪੱਲੇ ਚੱਪੇ ਚੱਪੇ ਦੀ
ਚੱਪੇ ਚੱਪੇ ਦੀ ਖਬਰ ਆ ਉਹਨਾਂ ਨੂੰ। ਹਾਂਜੀ।
ਤੇ ਹੁਣ ਫਿਰ ਡਾਂਗਾਂ ਤਿਆਰ ਨੇ ਸਾਰਿਆਂ ਦੀਆਂ?
ਸਾਰਾ ਕੁਝ ਤਿਆਰ ਆ। ਕੱਲ੍ਹ ਵਾਲਾ ਸਾਡਾ ਜਿਹੜਾ ਇੱਕ ਮਤਲਬ ਰਿਕਾਰਡ ਹੋਊਗਾ, ਇੰਨਾ ਬੜਾ ਇਕੱਠ ਹੋਊਗਾ। ਇੱਕ ਸਾਡਾ ਛੋਟਾ ਜਿਹਾ ਬਲਾਕ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਖੇੜਾ, ਸਾਡਾ ਇੱਕ ਹਜ਼ਾਰ ਤੋਂ ਬੰਦੇ ਤੇ ਉੱਪਰ ਹੋਊਗਾ। ਅੱਜ ਸਾਡਾ ਦੋ ਢਾਈ ਸੌ ਬੰਦਾ ਇੱਥੇ ਪਹੁੰਚ ਗਿਆ ਉਸ ਬਲਾਕ ਦਾ।
ਹੂੰ। ਜਿਹੜਾ ਆਪਣਾ ਭਗਵੰਤ ਮਾਨ ਹੈ, ਉਹਨੇ ਬੱਸਾਂ ਬੰਦ ਕਰਾ ਤੀਆਂ ਵੀ ਕੱਲ੍ਹ ਨੂੰ ਬੱਸਾਂ ਨਹੀਂ ਚੱਲਣਗੀਆਂ। ਇਹੀ ਕਾਰਨ ਆ ਵੀ ਕਿਤੇ ਬੰਦੇ ਨਾ ਪਹੁੰਚ ਜਾਣ ਉੱਥੇ।
ਬਿਲਕੁਲ ਐਸੇ ਕਰਕੇ ਦੇਖੋ, ਇਹ ਜਿਹੜਾ ਜਿਹੜੀ ਸਾਡੀ ਸਰਕਾਰ ਹੈ ਨਾ ਪੰਜਾਬ ਦੀ, ਇਹ ਤੇ ਦੋਏ ਲੱਤਾਂ 'ਚ ਲੱਡੂ ਰੱਖਦੀ ਆ, ਉਹ ਤੋਂ ਵੀ ਡਰਦੀ ਆ, ਸਾਡੇ ਨਾਲ ਵੀ ਉਹ ਰੱਖਦੀ ਹੈਗੀ ਆ।
ਹੂੰ।
ਪਰ ਬੱਸਾਂ ਬੰਦ ਕਰ ਲੂਗੀ, ਸਾਡੇ ਕੋਲ ਆਪਣੀਆਂ ਟਰਾਲੀਆਂ, ਆਪਣੇ ਸਾਧਨ ਹੈਗੇ, ਸਾਡੇ ਕੋਲ ਟਰੱਕ ਹੈਗੇ, ਸਾਡੇ ਕੋਲ ਆਪਣੇ ਸਾਧਨ ਹੈਗੇ, ਅਸੀਂ ਆਪਣੇ ਸਾਧਨਾਂ ਤੇ ਆ ਜਾਣਾ, ਪਹੁੰਚ ਜਾਣਾ।
ਨਹੀਂ, ਸਰਕਾਰ ਆਪਣੀਆਂ ਕੋਸ਼ਿਸ਼ਾਂ ਕਰ ਰਹੀ ਹੈ ਜਿੰਨੀਆਂ ਕੁ ਉਹ ਤੋਂ ਹੁੰਦੀਆਂ ਨੇ।
ਹਾਂ, ਉਹਨਾਂ ਨੇ ਕਰਨੀ ਆ ਜੀ।
ਉਹ ਦੋਨੇ ਪਾਸੇ ਰੱਖਦੇ ਨੇ ਵਿਚਾਲੇ ਜੇ ਬਣ ਕੇ।
ਉਹ ਦੋ ਦੋ ਭਗਵੰਤ ਮਾਨ ਦਾ ਤਾਂ ਉਹ ਕੰਮ ਹੈਗਾ ਵੀ ਦੋਏ ਹੱਥਾਂ 'ਚ ਲੱਡੂ ਰੱਖੇ ਪਏ ਆ, ਵੀ ਜਿੱਧਰ ਮਰਜ਼ੀ ਜੇ ਕੋਈ ਹੋ ਗਿਆ ਤਾਂ ਮੈਂ ਕਿਸਾਨਾਂ ਕੰਨੀ ਆ, ਜੇ ਕੋਈ ਹੋ ਗਿਆ।
ਹੂੰ।
ਇਹ ਦੇਖੋ, ਇਹ ਪਹਿਲੀ ਗੱਲ ਤਾਂ ਜਿਹੜਾ ਸੁਪਰੀਮ ਕੋਰਟ ਦੇ ਆਰਡਰ ਨੇ, ਉਹ ਸੁਪਰੀਮ ਕੋਰਟ ਇੰਨਾ ਮਤਲਬ ਉਹ ਹੋਇਆ ਪਿਆ ਹੈਗਾ, ਇਹਨਾਂ ਤੋਂ ਤਾਂ ਪੁੱਛਦਾ ਹੈਗਾ ਵੀ ਕਿਆ ਫੈਸਲਾ ਕਰੀਏ। ਜਦ ਉਹ ਸਾਡੇ ਕੋਲੋਂ ਕਟਮੈਂਟ ਕਟਮੈਂਟ ਹੋਈ ਵੀ ਆ, ਸਾਨੂੰ ਲਿਖਤੀ ਦਿੱਤੇ ਹੋਏ ਆ ਬਈ ਸਾਡੇ ਕਾਨੂੰਨ ਆ ਜਿਹੜੇ ਵੀ ਇਹ ਮੈਂ ਲਾਗੂ ਕਰੂੰਗਾ। ਉਹ ਸੁਪਰੀਮ ਕੋਰਟ ਉਹਨੂੰ ਕਹੇ ਵੀ ਤੁਸੀਂ ਲਾਗੂ ਕਿਉਂ ਨਹੀਂ ਕਰਦੇ ਹੈਗੇ, ਜਦ ਤੁਸੀਂ ਲਿਖ ਕੇ ਦਿੱਤਾ ਹੋਇਆ, ਲਿਖ ਕੇ ਉੱਤੇ ਤੇ ਠਾਲਿਆ ਇਹਨਾਂ ਨੂੰ। ਉਹ ਸਾਰੇ ਅਸੀਂ ਸੁਪਰੀਮ ਕੋਰਟ ਕੋਲ ਪਹੁੰਚ ਗਏ, ਪੜ੍ਹ ਲਵੇ ਉਹ, ਉਹਨਾਂ ਦੇ ਵਕੀਲਾਂ ਨੇ ਪੜ੍ਹਿਆ, ਸਾਰਾ ਕੁਝ ਹੋਏਗਾ, ਪਰ ਪਤਾ ਨਹੀਂ ਸਮਝ ਨਹੀਂ ਲੱਗਦੀ ਹੈਗੀ ਵੀ ਇਹ ਸੁਪਰੀਮ ਕੋਰਟਾਂ ਕਹੀਆਂ ਜਿਹੀਆਂ ਕੋਰਟਾਂ ਨੇ ਇਹ, ਕਿਆ ਇਹਨਾਂ ਦੇ ਕੋਰਟਾਂ ਦਾ ਕੋਈ ਅਸਰ ਹੈਗਾ ਜਾਂ ਸਰਕਾਰਾਂ ਨੂੰ ਇਹ ਇੰਨੀ ਗੱਲ ਵੀ ਨਹੀਂ ਕਹਿ ਸਕਦੇ ਆ ਵੀ ਤੁਸੀਂ ਜਦ ਦਿੱਲੀ ਤੋਂ ਅਸੀਂ ਚੱਲੇ ਆ ਤਾਂ ਸਾਨ ਤੁਸੀਂ ਸਾਨੂੰ ਲਿਖ ਕੇ ਦਿੱਤਾ ਹੋਇਆ ਵੀ ਅਸੀਂ ਸਾਰੇ ਜਿਹੜੇ ਤੁਹਾਡੇ ਹੈਗੇ ਨੇ ਇਹ ਤੁਹਾਡੇ ਨਾਲ ਕਮਿਟਮੈਂਟ ਹੋਈ ਵੀ ਸਾਡੀ, ਸਾਰੇ ਲਾਗੂ ਕਰੂੰਗੇ, ਐਮ ਐਸ ਪੀ ਲਾਗੂ ਕਰੂੰਗੇ, ਹੈਂ ਤਾਂ ਉਹਦਾ ਕਾਨੂੰਨ ਬਣਾ ਕੇ ਲਾਗੂ ਕਰੂੰਗੇ, ਤਾਂ ਤੁਹਾਡੇ ਕਰਜ਼ੇ ਮਾਫ ਕਰਾਂਗੇ। ਕਿੰਨਾ ਕੁਝ ਸਾਡਾ ਮਤਲਬ ਲਿਖ ਕੇ ਇਹਨੇ ਦਿੱਤਾ ਹੋਇਆ ਮੋਦੀ ਸਰਕਾਰ ਨੇ, ਪਰ ਉਹ ਲਾਗੂ ਕਰ ਦੇਣਾ ਚਾਹੀਦਾ। ਕਿਉਂ ਸਾਨੂੰ ਇੱਥੇ ਬਾਰ-ਬਾਰ ਸਾਡੇ ਪ੍ਰਧਾਨ ਜੀ ਨੂੰ ਮਰਨ ਵਰਤੇ ਬੈਠੇ ਆ? ਉਹ ਤਾਂ ਹਠੀ ਬੰਦੇ ਆ, ਉਹ ਤਾਂ ਜਿਹੜੀ ਗੱਲ ਕਹਿਤੀ ਉਹਨਾਂ ਨੇ ਵੀ ਮੈਂ ਲੋਕਾਂ ਦੇ ਬੱਚੇ ਨਹੀਂ ਮਰਾਉਣੇ ਹੈਗੇ, ਮੈਂ ਆਪੇ ਸ਼ਹੀਦੀ ਦਊਂਗਾ ਹੁਣ, ਵੀ ਤੁਸੀਂ ਉਸ ਮੇਰਾ ਉਹ ਰੱਖਿਓ। ਉਹ ਤੋਂ ਬਾਅਦ ਫਿਰ ਦੇਖ ਲਓ ਪਿੱਛੇ ਲਾਈਨ ਲੱਗੀ ਹੋਈ ਹੈ ਸਾਡੀ, ਜਿਹੜਾ ਉਹ ਤੋਂ ਬਾਅਦ ਫਿਰ ਅਸੀਂ ਇਹਨੂੰ ਇੱਥੇ ਰੱਖ ਲਾਂਗੇ, ਉਹ ਤੋਂ ਬਾਅਦ ਸਾਡਾ ਦੂਜਾ ਬੈਠ ਜੂਗਾ, ਤੀਜਾ ਬੈਠ ਜੂਗਾ, ਕਿੰਨੇ ਕੁ ਨੂੰ ਮਰਾ ਲੇਗਾ ਇਹ? ਮਰਾਉਂਦਾ ਜੇ ਇਹਨੇ ਸਾਡੀ ਇਹ ਕੁਰਬਾਨੀਆਂ ਲੈਣੀਆਂ ਹੈ, ਸਾਡੇ ਦੇਖਣ ਵੀ ਸਿੱਖ ਕੌਮ ਦੀ ਕੁਰਬਾਨੀਆਂ ਕਹੀ ਜਾਂਦੀਆਂ, ਅਸੀਂ ਦੇਣ ਨੂੰ ਤਿਆਰ ਹਾਂ,
ਕੁਰਬਾਨੀਆਂ ਪਹਿਲਾਂ ਤੋਂ ਦਿੰਦੇ ਹੀ ਆਏ ਆ।
ਪਹਿਲਾਂ ਦਿੰਦੇ ਆਏ ਹਾਂ, ਅਸੀਂ ਦੇਣ ਨੂੰ ਤਿਆਰ ਹਾਂ। ਪਰ ਸਰਕਾਰ ਨੂੰ ਦੱਸ ਦਾਂਗੇ ਵੀ ਇਹ ਇਸ ਤਰ੍ਹਾਂ ਤਾਂ ਅਸੀਂ ਜਾਣ ਨਹੀਂ ਲੱਗੇ। ਜਿਹੜੇ ਅਸੀਂ ਹੁਣ ਇੱਕ ਸਾਲ ਤੋਂ ਦਸ ਮਹੀਨੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਦਸ ਮਹੀਨੇ ਤੋਂ ਸਾਡੀ ਇਹੀ ਗੱਲ ਚੱਲ ਰਹੀ ਆ। ਇਹ ਮੰਨ ਲੈਣਾ ਚਾਹੀਦਾ ਸਰਕਾਰ ਨੂੰ, ਸਮਝਦਾਰ ਸਰਕਾਰ ਹੈ, ਜੇ ਅੱਗੇ ਵਾਸਤੇ ਉਹਨੇ ਚੱਲਣਾ ਹੈ, ਠੀਕ ਚੱਲਣਾ ਤਾਂ ਉਹ ਸਾਡੇ ਨਾਲ ਕਰ ਲਵੇ, ਉਹ ਸਾਡੇ ਕਾਨੂੰਨਾਂ ਨੂੰ ਲਾਗੂ ਰਹੇ।
ਜੇ ਸਮਝਦਾਰ ਹੁੰਦੀ ਬਾਪੂ, ਫਿਰ ਉਰੇ ਤੱਕ ਥੋੜ੍ਹੀ ਆਉਂਦੀ।
ਹੁਣ ਵੀ ਜੇ ਅਕਲ ਆ ਜਾਵੇ, ਅਸੀਂ ਇਹ ਕਹਿੰਦੇ ਵੀ ਜੇ ਹੁਣ ਵੀ ਅਕਲ ਆ ਜਾਵੇ, ਕਈ ਬੰਦੇ ਨੂੰ ਬਾਅਦ ਵਿੱਚ ਅਕਲ ਹੁੰਦੀ ਹੈ ਨਾ, ਛਿੱਤਰ ਖਾ ਕੇ ਸੌ ਗੰਢਾ ਖਾ ਕੇ ਵੀ ਅਕਲ ਆਉਂਦੀ ਹੁੰਦੀ ਆ।
ਇਹ ਕਹਿੰਦਾ ਸੀ ਮੈਂ ਜੱਟ ਦਾ ਪੁੱਤ ਆਂ, ਮੈਂ ਕਿਸਾਨ ਦਾ ਪੁੱਤ ਆਂ, ਮੈਂ ਖੂਹਾਂ 'ਚ ਵੀ ਉਤਰਿਆ, ਮੈਂ ਡੋਰੀਆਂ ਬਦਲੀਆਂ ਨੇ, ਸਭ ਡੋਰੀਆਂ ਡੂਰੀਆਂ ਕਿਧਰ ਹੀ ਮਾਰੀਆਂ।
ਦੇਖੋ, ਇਹਦੀਆਂ ਜ- ਇਹਦੇ ਜਿਹੜਾ ਬੰਦਾ ਮਤਲਬ ਨਾਟਕੀਬਾਜ਼ ਹੋਵੇ ਨਾ, ਉਹ ਆਪਣੇ ਨਾਟਕ ਕਰਦਾ ਹੀ ਹੁੰਦਾ ਹੈਗਾ।
ਹੂੰ।
ਇਹ ਨਾਟਕੀ ਬੰਦਾ ਹੈਗਾ, ਓਕਣੇ ਕਰਦਾ ਹੈਗਾ। ਸਾਨੂੰ ਕਿਆ ਪਤਾ ਵੀ ਇਹਨੇ ਕਿਤੇ ਬ- ਡੋਰੀ ਕਸੀ ਹੈ ਕਿ ਨਹੀਂ ਕਸੀ ਹੈਗੀ ਆ। ਹੈਂ ਜੇ ਡ- ਜੇ ਡੋ- ਹਾਂ, ਜੇ ਡੋਰੀ ਕਸੀ ਹੁੰਦੀ ਨਾ ਤਾਂ ਸਾਡੇ ਦ- ਦਰਦ ਨੂੰ ਜਾਣਦਾ ਹੁੰਦਾ ਇਹ।
ਵਿਆਹ ਜ਼ਰੂਰ ਹੋ ਗਿਆ ਸਾਰਿਆਂ ਦਾ।
ਪਰ ਜਾਂਦੀ ਜਿੱਧਰ ਮਰਜ਼ੀ ਜਾਂਦੀ, ਇਹਦੀ ਉਹ, ਨ- ਨ- ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਦੀ, ਉਹ ਜਿੱਧਰ ਮਰਜ਼ੀ ਜਾਂਦਾ ਹੈ, ਮੋ- ਜੋ ਮਰਜ਼ੀ ਇਹਨੂੰ ਜਿਹੜਾ ਪ੍ਰਧਾਨ ਮੰਤਰੀ ਇਹਨੂੰ ਅ, ਲਾ ਕੇ ਪਰਾਂ ਮਾਰਦਾ, ਚਾਹੇ ਇੱਥੇ ਰਾਸ਼ਟਰਪਤੀ ਲਾ- ਰਾਜ ਲਾਗੂ ਕਰਦਾ। ਇਹ ਕਹਿੰਦਾ ਮੈਂ ਕਿਸਾਨਾਂ ਲਈ ਖੜਾ, ਫਿਰ ਜੱਟ ਦਾ ਪੁੱਤ ਆ ਇਹ, ਫਿਰ ਮੰਨਦੇ ਆ।
ਹੂੰ।
ਜੱਟ ਦਾ ਪੁੱਤ ਆ, ਲ- ਲਕੀਰ ਦਾ ਫਕੀਰ ਹੁੰਦਾ ਹੈ। ਉਹ ਤਾਂ ਲਕੀਰ ਕੱਢ ਦਿੰਦਾ ਵੀ ਆਪਾਂ ਤਾਂ ਖੜ ਗਏ ਹੁਣ ਜਿੱਧਰ ਖੜ ਗਏ।
ਇਹ ਦੋਨੇ ਪਾਸੇ ਰੱਖਦਾ।
ਇਹ ਦੋਜੇ ਪਾਸੇ ਰੱਖ।